ਦੇਖੋ ਮੌਸਮ ਕਿੰਨਾ ਸੋਹਣਾ ਹੋਇਆ, ਹਵਾ ਚੱਲਦੀ ਪਈ ਤੇ ਹੁਣ ਬਾਰਿਸ਼ ਆ
ਇੱਕ ਗੱਲ ਵਧੀਆ, ਸਾਡਾ ਮੀਟਰ ਲੱਗ ਗਿਆ ਵੀ।
ਤੇ ਵਧਾਈ, ਤੇ ਮੈਨੂੰ ਕੁਝ ਖਵਾਇਆ ਪਿਆਇਆ। ਅੱਛਾ, ਉਹ ਸਾਹਮਣੇ ਮੀਟਰ ਲੱਗਾ, ਮੈਨੂੰ ਹੁਣ ਲੱਭਾ ਏ। ਮੈਂ ਕੱਲ੍ਹ ਹੈ ਨਾ ਇੱਧਰ ਦੇਖਦੀ ਪਈ ਗੇਟ ਵੱਲ ਕਿ ਇੱਥੇ ਤੇ ਲੱਭਣ ਨਹੀਂ ਡਿਆ ਵੀ। ਅੱਛਾ, ਉਹ ਠੀਕ ਹੈ ਸਾਹਮਣੇ ਖੰਭੇ ਦੇ ਨਾਲ। ਵਧਾਈ ਦੇ ਪਾਤਰ, ਤੇ ਮੈਨੂੰ ਕੁਝ ਖਵਾਉਣਾ ਨਹੀਂ ਫਿਰ? ਉਹ ਵੀ ਬਣਾਇਆ ਪਤੀਲੇ 'ਚ। ਖਲਾਰਾ ਵੇਖੋ ਕਿੰਨਾ ਪਿਆ। ਉਬਲ ਗਈ ਜੇ ਚਾਹ? ਹੁਣ ਬੈਠੇ ਜੇ। ਇੱਧਰ ਵੀ ਵੇਖੋ ਕਿੰਨਾ ਖਲਾਰਾ, ਮਸਾਂ ਹੀ ਸਾਂਭਣਾ ਆਪਾਂ ਹਲੇ ਦੋਵਾਂ ਜਾਣਿਆਂ ਨੇ। ਚਾਹ ਕੱਪਾਂ 'ਚ ਦੁੱਧ ਆ ਕਿ ਚਾਹ ਵਾ? ਮੈਨੂੰ ਤੇ ਜਿਵੇਂ ਲੱਗਣ ਡਿਆ ਦੁੱਧ ਹੀ ਆ।
ਦੁੱਧ ਹੀ ਆ, ਪਾਣੀ।
ਗੈਸ ਵੀ ਕਿੰਨਾ ਗੰਦਾ ਹੋਇਆ, ਇਹ ਵੀ ਸਾਫ਼ ਕਰੂੰਗੀ ਅੱਜ ਚੰਗੀ ਤਰ੍ਹਾਂ। ਜਿਹੜੀਆਂ ਬਾਹਰ ਪਲਾਈਆਂ ਪਈਆਂ, ਉੱਪਰ ਹੀ ਰੱਖਣੀਆਂ ਨਾ। ਗੁੱਡ ਬੱਚੇ ਕਿ ਤੁਸੀਂ।
ਥੱਲੇ ਰਹਿਣ ਦੇਣੀਆਂ ਨੇ।
ਕਿੰਨਾ ਖਲਾਰਾ ਪਿਆ, ਬਹੁਤ ਜ਼ਿਆਦਾ ਖਲਾਰਾ। ਤੇ ਦੁਕਾਨ ਆਪਾਂ ਤੁਹਾਨੂੰ ਪਤਾ ਬੰਦ ਕਰਤੀ ਆ ਤੇ ਆਨਲਾਈਨ ਕੰਮ ਚੱਲਦਾ। ਪੱਖੇ ਵੀ ਲੈਣ ਤੇ ਬੜਾ ਦੁੱਖ ਲੱਗਾ, ਪਤਾ ਮੇਰਾ ਦਿਲ ਬੜਾ ਰੋਣ ਡਿਆ। ਸਾਰਾ ਸਮਾਨ ਘਰੇ ਲੈਣ ਤਾ।
ਓਏ ਕੀ ਕਰਨਾ, ਮਰ ਥੋੜ੍ਹੀ ਜਾਣਾ। ਨੁਕਸਾਨ ਤੇ ਬਹੁਤ ਹੋਇਆ, ਹੁਣ ਕੀ ਕਰੀਏ?
ਚਲੋ ਕੋਈ ਨਹੀਂ, ਚੱਲੂਗਾ ਕੰਮ ਆਨਲਾਈਨ ਜ਼ਿਆਦਾ ਚੱਲਣਾ ਨਾ।
ਅਸਲ 'ਚ ਪਹਿਲਾਂ ਸਾਨੂੰ ਕਿਸੇ ਨੇ ਕਿਹਾ ਕਿ ਆਨਲਾਈਨ ਘਰੇ ਕਰ ਲਓ।
ਟੈਨਸ਼ਨ ਨਾ ਲਿਆ ਕਰੋ, ਆ ਜਾਓ। ਹਰਫਤਿਹ ਵੀ ਹਲੇ ਸੁੱਤਾ ਵਿਚਾਰਾ ਮੇਰਾ ਗੁੱਗੂ। ਇਹ ਬੜਾ ਸਤਾਉਂਦਾ ਮੁੰਡਾ ਵੇ, ਰਾਤ ਨੂੰ ਸੌਂਦਾ ਨਹੀਂ ਤੇ ਜਦੋਂ ਟਾਈਮ ਹੁੰਦਾ ਸਵੇਰ ਦਾ, ਉਦੋਂ ਸੌਂ ਜਾਂਦਾ ਵਾ। ਸੁੱਤਾ। ਰਾਤੀ ਮੈਂ ਆਹ ਰੂਮ 'ਚ ਸਫਾਈ ਕੀਤੀ ਥੋੜ੍ਹੀ ਬਹੁਤ, ਬਹੁਤ ਗੰਦ ਪਿਆ ਸੀ, ਬਹੁਤ ਜ਼ਿਆਦਾ। ਲੈ, ਤਿੰਨਾਂ ਵਾਸਤੇ ਆ ਗਈਆਂ ਈ ਦੋ ਕੱਪ ਤੇ ਹਰਫਤਿਹ ਵਾਸਤੇ ਨਾਲ ਬਿਸਕੁਟ। ਪੁੱਤ ਉੱਠੋ, ਦੁੱਧੂ ਆ ਗਿਆ ਵਾ। ਆਏ ਨੀ ਕਿਤੇ ਸੋਹਣੀਏ, ਦੁੱਧੂ ਆ ਗਿਆ ਵਾ। ਉੱਠ ਕੇ ਦੁੱਧੂ ਪੀ ਲੋ, ਬਿੱਛੂ ਖਾ ਲੋ।
ਸਤਿ ਸ਼੍ਰੀ ਅਕਾਲ ਬੋਲ ਦੋ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਨਹੀਂ, ਨਹੀਂ ਬੋਲਣੀ ਵੀ ਮਿੱਟੂ ਨੇ। ਉੱਠ ਜੋ, ਤੇਰਾ ਦੁੱਧੂ ਆ ਗਿਆ ਵਾ, ਪਤਾ ਤੈਨੂੰ? ਉੱਠ ਕੇ ਤੇ ਦੁੱਧੂ ਪੀ ਲੋ, ਹੱਸਣਾ ਨਹੀਂ ਆ। ਰਾਤ ਨੂੰ ਕੀ ਹੁੰਦਾ ਆ? ਰਾਤ ਨੂੰ ਜਦੋਂ ਰੋਂਦਾ ਆ, ਕੀ ਹੁੰਦਾ? ਗਰਮੀ ਲੱਗਦੀ ਆ? ਅਜੇ ਤੇ ਏਸੀ ਲਾਇਆ ਹੁੰਦਾ ਤੇ ਗਰਮੀ ਫਿਰ ਵੀ ਲੱਗੇ ਤੈਨੂੰ, ਮਾੜੀ ਗੱਲ ਵਾ।
ਰਾਤੀ ਅੰਬ ਖਾ ਕੇ ਤੇ ਏਦਾਂ ਬੜਾ ਖਾਣਾ ਬੀੜੀਆਂ।
ਵਾਹ, ਵਾਹ, ਵਾਹ। ਜੁੰਡੀਆਂ, ਅਜੇ ਜੁੰਡੀਆਂ ਹੈਗੀਆਂ ਈ ਓ। ਜੁੰਡੀਆਂ ਹੈਗੀਆਂ। ਸੋਹਣੀ ਆ ਗਈ ਆ, ਆ ਗਈ ਸੀ ਬਾਹਰ ਸੋਹਣੀ। ਇੱਧਰ ਨਹੀਂ ਸੀ। ਇੱਧਰ ਮੈਂ ਬਣਾਉਂਦੀ ਪਈ ਆ ਰੋਟੀਆਂ। ਮੈਂ ਕਿਹਾ ਚਲੋ ਰੋਟੀ ਬਣਾ ਲਈਏ। ਦਾਲ ਬਣਾਈ ਸੀ, ਉਹ ਥੋੜ੍ਹੀ ਬਚ ਗਈ ਆਟੇ 'ਚ ਪਾ ਕੇ, ਤੇ ਮੈਂ ਚੱਲ ਪਰੌਂਠੀਆਂ ਬਣਾ ਲੈਂਦੇ ਆਂ ਉਹਦੀਆਂ। ਹਰਫਤਿਹ ਖੇਡਦਾ ਪਿਆ ਆ।
ਲਓ ਜੀ, ਰੋਟੀ ਆਪਣੀ ਆ ਗਈ ਵੇਸਣ ਵਾਲੀ। ਹਾਂਜੀ, ਆ ਜਾਓ, ਆ ਜਾਓ, ਰੋਟੀ ਖਾਈਏ ਦੋਵੇਂ ਦੋਵੇਂ। ਆ ਜਾਓ, ਆ ਜਾਓ। ਨਹੀਂ ਖਾਣੀ ਰੋਟੀ? ਕੀ ਗੱਲ, ਗੁੱਸੇ ਆ? ਆ ਕਰੋ, ਆ ਕਰੋ।
ਇੱਧਰ ਮੈਂ ਕਿਚਨ 'ਚ ਕੰਮ ਕਰਦੀ ਪਈ ਆ। ਸਲੈਬ ਜਿਹੜੀ ਆ ਸਾਰੀ ਸਾਫ਼ ਕਰ ਦਿੱਤੀ ਆ, ਗੈਸ ਹੇਠਾਂ ਰੱਖਤਾ। ਮੈਂ ਕਿਹਾ ਇਹ ਵੀ ਕਰਦੀ ਆ ਬਾਅਦ ਵਿੱਚ ਸਾਫ਼। ਉਹ ਜਿਹੜਾ ਸਾਹਮਣੇ ਬਾਕਸ ਆ, ਉਹ ਡੱਬੇ ਕੱਢ ਕੇ ਤੇ ਸਾਰਾ ਸਾਫ਼ ਕੀਤਾ ਆ, ਤੇ ਉਹ ਕੱਚ ਦੇ ਕੱਪ ਜਿਹੜੇ ਬਾਹਰ ਪਏ, ਉਹ ਵੀ ਹੁਣ ਵਿੱਚ ਰੱਖ ਦਈਏ। ਬਾਹਰ ਕੰਮ ਕਰਦੇ ਪਏ। ਪਲਾਈਆਂ ਜਿਹੜੀਆਂ ਇਹਨਾਂ ਨੇ ਕੋਠੇ ਤੇ ਰੱਖਣੀਆਂ ਸਾਰੀਆਂ ਚੁੱਕ ਕੇ ਰੱਖ ਦੋ, ਰੱਖ ਦੋ ਚੁੱਕ ਕੇ। ਆਹ ਸਾਰਾ ਖਲਾਰਾ ਤੁਸੀਂ ਸਾਂਭਣਾ ਅੱਜ। ਇਹ ਬਾਹਰ ਦੀ ਜਿਹੜਾ ਆਹ ਖਲਾਰਾ ਸਾਰਾ, ਇਹ ਤੁਹਾਡੀ ਡਿਊਟੀ ਅੱਜ।
ਮੈਂ ਕਹਿੰਦਾ ਪਲਾਈਆਂ।
ਤੇ ਹੁਣ ਅੱਜ ਬੱਦਲ ਵੀ ਹੋਇਆ ਤੇ ਮੈਂ ਸੋਚਣ ਡਈ ਗੰਦੇ ਧੁੱਪੇ ਪਾਉਂਦੀ ਆ ਬਾਹਰ ਮੰਜੀ ਡਾਹ ਕੇ। ਵੇ ਹਾਂ, ਮੰਜੀ ਕਰ ਲੈਣ ਤੀ ਨਿੱਕੀ ਜਿਹੀ। ਹੌਲੀ ਹੌਲੀ ਸਾਰਾ ਖਲਾਰਾ ਸਾਂਭਿਆ ਜਾਣਾ, ਯਕਦਮ ਨਹੀਂ। ਅੱਜ ਕਿਚਨ ਦੀ ਕਰਦੀ ਪਈ ਆ ਸਫਾਈ, ਰਲ ਮਿਲ ਕੇ ਸਾਨੂੰ ਦੋਵਾਂ ਨੂੰ ਕਰਨਾ ਪੈਣਾ। ਰਲ ਮਿਲ ਕੇ ਅੱਗੇ ਵੀ ਕਰਦੇ। ਦੇਖੋ ਮੌਸਮ ਕਿੰਨਾ ਸੋਹਣਾ ਹੋਇਆ, ਹਵਾ ਚੱਲਦੀ ਪਈ ਤੇ ਹੁਣ ਬਾਰਿਸ਼ ਆ
ਇੱਕ ਗੱਲ ਵਧੀਆ, ਸਾਡਾ ਮੀਟਰ ਲੱਗ ਗਿਆ ਵੀ।
ਤੇ ਵਧਾਈ, ਤੇ ਮੈਨੂੰ ਕੁਝ ਖਵਾਇਆ ਪਿਆਇਆ। ਅੱਛਾ, ਉਹ ਸਾਹਮਣੇ ਮੀਟਰ ਲੱਗਾ, ਮੈਨੂੰ ਹੁਣ ਲੱਭਾ ਏ। ਮੈਂ ਕੱਲ੍ਹ ਹੈ ਨਾ ਇੱਧਰ ਦੇਖਦੀ ਪਈ ਗੇਟ ਵੱਲ ਕਿ ਇੱਥੇ ਤੇ ਲੱਭਣ ਨਹੀਂ ਡਿਆ ਵੀ। ਅੱਛਾ, ਉਹ ਠੀਕ ਹੈ, ਸਾਹਮਣੇ ਖੰਭੇ ਦੇ ਨਾਲ। ਵਧਾਈ ਦੇ ਪਾਤਰ, ਤੇ ਮੈਨੂੰ ਕੁਝ ਖਵਾਉਣਾ ਨਹੀਂ ਫਿਰ? ਉਹ ਤੇ ਕੱਲ੍ਹ ਖਾਧੀ ਤੇ ਮੈਨੂੰ ਤੁਸੀਂ ਅੱਜ ਖਵਾਓ। ਕੇਕ ਕੱਟਣਾ ਚਾਹੀਦਾ ਕਿ ਅੱਜ ਸਾਡਾ ਲੱਗ ਗਿਆ ਮੀਟਰ। ਮੀਟਰ, ਉਹ ਕੇਕ ਤੇ ਲਿਖਾ ਦਿਓ, ਸਾਡੇ ਘਰ ਲੱਗਾ ਮੀਟਰ।
ਉਹ ਤੂੰ ਕਿੱਥੇ ਸੀ? ਗਰਮੀ ਲੱਗਦੀ ਸੀ ਬਾਊ ਨੂੰ। ਵਾਹ ਵਾਹ ਫਤਿਹ, ਵਾਹ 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 ਵਾਹ। ਸੋਹਣਾ ਜੀ। ਮੇਰੀ ਡਿਊਟੀ ਲੱਗੀ ਆ, ਮੈਂ ਕਿਹਾ ਫਲਾਵਰ ਧੋ ਦੋ ਤੇ ਆਹ ਮੈਟ ਵੀ ਧੋ ਦੋ ਸਾਰੇ। ਆਹ ਜਿਹੜੇ ਦੋ ਮੈਟ ਗ੍ਰੀਨ ਵਾਲੇ, ਇਹ ਪੱਕੇ ਇੱਥੇ ਗੇਟ ਦੇ ਅੱਗੇ ਰਹਿਣ ਦੇਣੇ ਆ। ਹਰ ਫਤਿਹ ਅੰਦਰ ਸੁੱਤਾ ਹੋਇਆ। ਫਲਾਵਰ ਕਿੰਨੇ ਸੋਹਣੇ ਨਿਕਲ ਗਏ ਨਾ ਧੋਤਿਆਂ।
ਗੰਦੇ ਬੜੇ ਹੋਏ ਨੇ। ਚਲੋ, ਮੋਟਰ ਚਲਾ ਲੈਂਦੇ। ਲੈ ਵੀ ਸ਼ਾਮਾਂ ਪੈ ਗਈਆਂ, 4 ਵੱਜ ਗਏ ਆ, ਫਿਰ ਵੀ ਆਪਾਂ ਥੋੜ੍ਹਾ ਬਹੁਤ ਚਲੋ ਸਫਾਈ ਸਫੂਈ ਤੇ ਕਰ ਹੀ ਦਿੱਤੀ ਆ ਵੈਸੇ ਤਕਰੀਬਨ। ਆ ਵੇਖੋ, ਲਾਈਟਾਂ ਸ਼ਾਈਟਾਂ ਲਾਤੀਆਂ ਆਪਾਂ ਕੱਲ੍ਹ ਦੀਆਂ, ਤੁਹਾਨੂੰ ਦੱਸਿਆ ਹੈ ਨਾ। ਤੇ ਬਾਕੀ ਇਹ ਵਾ ਕਿ ਹੁਣ ਇੱਥੇ ਆਪਾਂ ਕਰਨਾ ਵਾ ਤਿਆਰ ਸਾਰਾ ਸਿਸਟਮ, ਜੋ ਵੀ ਆਪਣੀ ਦੁਕਾਨ ਦਾ ਸਾਰਾ ਸਿਸਟਮ ਇਸ ਕਮਰੇ ਦੇ ਵਿੱਚ ਆਪਾਂ ਰੱਖਣਾ ਵਾ ਤੇ ਕਰਦਾ ਵਾ। ਸਫਾਈ ਸਫੂਈ ਆਪ ਕਰ ਛੱਡੀ ਏ ਜੋ ਵੀ ਤਕਰੀਬਨ ਸਾਰੇ। ਕਰਨ ਨੇ ਰਸੋਈ 'ਚ ਕਰਤੀ ਸਫਾਈ ਥੋੜ੍ਹੀ ਬਹੁਤਾ। ਹੁਣ ਬਸ ਕਰ ਯਾਰ, ਕਿ ਰਹਿਣ ਦੇ ਯਾਰ, ਹੁਣ ਬਹੁਤ ਹੋ ਗਿਆ ਹੁਣ। ਤੇ ਬਾਹਰ ਦਾ ਬਹੁਤ ਖਲਾਰਾ ਪਿਆ ਏ, ਆਪਾਂ ਕਰਤਾ ਇਕੱਠਾ ਵੈਸੇ। ਤੇ ਬਾਕੀ ਤੇ ਫਿਲਹਾਲ ਆਪਾਂ ਜੋ ਪਲਾਈਆਂ ਪੁਲੀਆਂ ਸਭ ਸਾਂਭਤੀਆਂ ਉੱਪਰ। ਤੇ ਬਾਕੀ ਡੈਕੋਰੇਸ਼ਨ ਆਹ ਕਮਰੇ 'ਚ ਹੀ ਕਰਨੀ ਆ ਫਿਲਹਾਲ ਅਜੇ, ਹੈ ਨਾ। ਆਪਣੇ ਹਿਸਾਬ ਨਾਲ ਹੌਲੀ ਹੌਲੀ ਹੁੰਦੀ ਰਹਿਣੀ ਆਪੇ ਉਹ ਫਿਟਿੰਗ ਸਾਰੀ। ਤੇ ਬਾਕੀ ਚਲੋ ਇੱਦਾਂ ਹੀ ਆ, ਇਹ ਵਾ ਕਿ ਥੋੜ੍ਹਾ ਜਿਹਾ ਔਖਾ ਤੇ ਹੁੰਦਾ ਹੀ ਆ ਕਿ ਜਦੋਂ ਬੰਦੇ ਨੂੰ ਝਟਕਾ ਤੇ ਇੱਕ ਵਾਰੀ ਲੱਗਦਾ, ਕਿਉਂਕਿ ਇੰਨਾ ਖਰਚਾ ਕਰਕੇ, ਹੈ ਨਾ, ਖਰਚਾ ਕਰਕੇ ਮੁੜ ਕੇ ਦੁੱਖ ਜਿਹਾ ਬੜਾ ਲੱਗਦਾ। ਬਾਕੀ ਚਲੋ ਮਹਾਰਾਜ ਰਾਖਾ। ਚਲੋ ਕੋਈ ਨਹੀਂ, ਬਾਕੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਆਪੇ ਮਿਹਰ ਕਰਨਗੇ, ਚੜ੍ਹਦੀ ਕਲਾ 'ਚ ਰੱਖਣਗੇ ਸਭ ਕੁਛ। ਤੇ ਚਲੋ ਇੱਦਾਂ ਹੀ ਆ, ਵਾਧੇ ਘਾਟੇ ਜ਼ਿੰਦਗੀ 'ਚ ਆਉਂਦੇ ਜਾਂਦੇ ਰਹਿੰਦੇ ਆ। ਤੇ ਮਿਲਦੇ ਫਿਰ ਤੁਹਾਨੂੰ ਠਹਿਰ ਕੇ। ਵਧਾਈ ਇਸ ਗੱਲ ਦੀ ਸੀਗੀ ਕਿਉਂਕਿ ਸਾਡੇ ਘਰ ਮੀਟਰ ਲੱਗ ਚੁੱਕਾ, ਕਿਉਂਕਿ ਇਹ ਕਲੋਨੀ ਦੇ ਮੀਟਰ ਲੱਗਦਾ ਨਹੀਂ ਸੀ ਪਿਆ। ਬੜੀ ਮੁਸ਼ਕਲ ਸਾਨੂੰ ਸਾਲ ਹੋ ਗਿਆ ਵਾ ਫੇਰੇ ਮਾਰਦਿਆਂ। ਚਲੋ ਸਾਰੇ ਡਾਕੂਮੈਂਟ ਪੂਰੇ ਕਰਕੇ ਬੜੀ ਮੁਸ਼ਕਲ ਨਾਲ ਲੱਗਾ ਵਾ, ਜਿਵੇਂ ਜਿੱਦਾਂ ਵੀ ਕਿਸੇ ਦੀ, ਚਲੋ ਲੱਗ ਗਿਆ ਮੀਟਰ, ਬੜੇ ਮੁਸ਼ਕਲਾਂ ਨਾਲ ਲੱਗਾ ਵਾ। ਆਹੋ ਚਲੋ ਡੈਡੀ ਹੁਣਾਂ ਨੇ ਨਾਲ ਕੀਤਾ ਵਾ, ਘੁੰਮ ਫਿਰ ਕੇ ਉਹਨਾਂ ਨਾਲ, ਉਹਨਾਂ ਨੇ ਸਗੋਂ ਜ਼ਿਆਦਾ ਮੇਰੇ ਨਾਲੋਂ ਭੱਜ ਦੌੜ ਕੀਤੀ ਹੈ, ਕਿਉਂਕਿ ਚਲੋ ਮੈਂ ਚਲੋ ਟੈਨਸ਼ਨ ਘੱਟ ਲੈਂਦਾ, ਪਰ ਉਹਨਾਂ ਨੇ ਜ਼ਿਆਦਾ ਕਰ ਕਰਾ ਕੇ ਤੇ ਚਲੋ ਲਵਾ ਤਾ, ਬਹੁਤ ਧੰਨਵਾਦ ਉਹਨਾਂ ਦਾ। ਤੇ ਬਾਕੀ ਮੀਟਰ ਦਾ ਚੱਕਰ ਬਹੁਤ ਮੁਸ਼ਕਲ ਸੀ। ਤੇ ਇਹ ਚੱਕਰ ਦੇ ਵਿੱਚ ਹੁਣ ਆਪਾਂ ਚੱਲੇ ਆਂ ਕੁਝ ਖਾਣ ਪੀਣ ਵਾਸਤੇ ਬਾਹਰ। ਪਿਛਲੇ ਵਲੌਗ ਤੁਸੀਂ ਦੇਖੇ ਹੋਣੇ ਆ, ਆਪਾਂ ਸੋਚਿਆ ਸੀ ਆਪਾਂ ਘਰ ਸੇਲ ਕਰ ਦੇਣਾ ਕਲੋਨੀ ਵਿੱਚ ਜੇ ਮੀਟਰ ਨਹੀਂ ਲੱਗਦਾ।
ਤੇ ਬੰਦਾ ਫਿਰ ਹਾਰ ਹੀ ਜਾਂਦਾ ਜਦੋਂ ਦਾ ਬੜੀ ਮੁਸ਼ਕਲਾਂ ਦੇ ਨਾਲ ਬੜੀ ਭੱਜ ਦੌੜ ਕੀਤੀ, ਇੱਧਰ ਜਾ, ਉੱਧਰ ਜਾ, ਤੇ ਫਿਰ ਬੰਦਾ ਕਈ ਵੇਲੇ ਫਿਰ ਮਨ ਟੁੱਟਦਾ ਵੀ ਆ ਕਿ ਯਾਰ ਨਹੀਂ ਗੱਲ ਬਣਦੀ ਪਈ, ਚਲ ਹੋਰ ਕਿਤੇ ਦੇਖ ਲੈਂਦੇ ਹਾਂ। ਚਲੋ ਮਾਲਕ ਦੀ ਕਿਰਪਾ ਹੋਈ ਆ ਤੇ ਮੀਟਰ ਲੱਗ ਚੁੱਕਾ ਆਪਣਾ। ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਤੁਹਾਨੂੰ ਨਵੀਂ ਵੀਡੀਓ ਨਾਲ। ਬਾਏ ਬਾਏ, ਗੁੱਡ ਨਾਈਟ। ਜਿਨ੍ਹਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ। ਤੇ ਹਰਫਤਿਹ ਦੇ ਚੈਨਲ ਤੇ ਵੀ ਵਲੌਗ ਆਇਆ ਕਰਨਗੇ ਕੱਲ੍ਹ ਤੋਂ, ਤੇ ਉਹ ਵੀ ਜ਼ਰੂਰ ਦੇਖਿਓ। ਕਿਰਨ ਤੇ ਹਰਫਤਿਹ ਵਲੌਗ ਬਣਾਇਆ ਕਰਨਗੇ। ਕਿਉਂ ਹਰਫਤਿਹ, ਸਹੀ ਗੱਲ ਨਾ? ਸਹੀ ਕਿਹਾ ਮੈਂ? ਹੈਂ? ਸਹੀ ਕਿਹਾ ਨਾ ਫਤਿਹ ਮੈਂ? ਸਹੀ ਕਿਹਾ ਕਿ ਨਹੀਂ? ਸਹੀ ਕਿਹਾ। ਹਰਫਤਿਹ ਦਾ ਚੈਨਲ ਹੈਗਾ, ਤੁਹਾਨੂੰ ਪਤਾ ਹੀ ਹੈ ਨਾ, ਉੱਤੇ ਕੇਕ ਵਾਲੇ ਵਲੌਗ ਪਾਈ ਦਾ ਆਪਾਂ, ਤੇ ਹੁਣ ਉੱਤੇ ਆਪਾਂ ਡੇਲੀ ਵਲੌਗ ਪਾਇਆ ਕਰਾਂਗੇ। ਤੇ ਮੈਂ ਇੱਥੇ ਕਮਿਊਨਿਟੀ ਪਾ ਦਿਆ ਕਰਾਂਗਾ ਉਸ ਚੈਨਲ ਦੀ, ਇਸ ਚੈਨਲ ਤੇ ਆਪਣੇ, ਤੇ ਤੁਹਾਨੂੰ ਪਤਾ ਲੱਗ ਜਾਇਆ ਕਰੇਗਾ ਕਿਹੜਾ ਚੈਨਲ ਵਾ। ਚਲੋ ਠੀਕ ਹੈ ਫਿਰ। ਫਤਿਹ, ਕਹਿ ਦਿਓ ਬਾਏ ਬਾਏ। ਕਿੱਥੇ ਚੱਲਿਆ, ਡਿੱਗ ਚੱਲਿਆ ਵਾਂ।
ਇਹ ਬੜਾ ਸਤਾਨ ਹੋ ਗਿਆ।
ਸਤਾਨ ਦੀ ਟੂਟੀ ਹੋ ਗਿਆ, ਮੰਮੀ ਕਹਿੰਦੀ ਆ। ਪੁੱਤ, ਪਿੱਛੇ ਪਿੱਛੇ ਕਿੱਥੇ ਚੱਲਿਆ?